ਮੈਨੂੰ ਮਾਂ ਯੱਕ ਕਰ ਲੈਣਾ ਭੈਣ ਯੱਕ ਹਾਲਣਾ ਜੋ ਕਰਨਾ ਕਰ ਲੈਣਾ ਆਰਐਸਐਸ ਬੀਜੇਪੀ ਜੋ ਕਰਨਾ ਕਹਿ ਲੈਣ ਲੇਕਿਨ ਪੰਜਾਬ ਦੇ ਧੱਕੇਸ਼ਾਹੀ ਦੇ ਵਿਰੁੱਧ ਹਮੇਸ਼ਾ ਆਵਾਜ਼ ਬੁਲੰਦ ਕੀਤੀ ਆ ਤੇ ਹਮੇਸ਼ਾ ਆਵਾਜ਼ ਬੁਲੰਦ ਕਰਾਂਗੇ ਸਾਡੇ ਭੋਲੇ ਭਾਲੇ ਜਿਹੜੇ ਲੋਕ ਆ ਦਿਨ ਰਾਤ ਮਿਹਨਤ ਦੀ ਕਮਾਈ ਜਿਹੜੀ ਆ ਇਹਨਾਂ ਪਖੰਡੀਆਂ ਵਾਲੇ ਲੋਕਾਂ ਨੇ ਮਗਰ ਲਾ ਰਿਆ ਔਰ ਇਸ ਪਖੰਡ ਨੂੰ ਰੋਕਣ ਵਾਸਤੇ ਮੈਂ ਇੱਕ ਹਫਤੇ ਬਾਅਦ ਇਹ ਇਹ ਵੀ ਜਿਹੜਾ ਪਾਉ ਆ ਲੁਧਿਆਣੇ ਵਾਲਾ ਬਾਬਾ ਬਾਬੇ ਦੀਪ ਸਿੰਘ ਦੀ ਫੋਟੋ ਲਾਏ ਹੋ ਤਾਂ ਇਹਨੂੰ ਪੁੱਛਣਾ ਮੈਂ ਵੀ ਤੂੰ ਜੇ ਤੂੰ ਸਾਰਿਆਂ ਦੀਆਂ ਮੁਸ਼ਕਲਾਂ ਦਾ ਹੱਲ ਕਰ ਸਕਦਾ ਫਿਰ ਤੂੰ ਬਾਬੇ ਦੀਪ ਸਿੰਘ ਦੀ ਫੋਟੋ ਕੋਲਾਈ ਐ ਅਰਦਾਸ ਤੂੰ ਬਾਬਾ ਦੀਪ ਸਿੰਘਾ ਦੀ ਕਰਨ ਕਰਨ ਦਿਆਂ ਤੂੰ ਉੱਦਾਂ ਲੋਕਾਂ ਨੂੰ ਇਹ ਕਹਿਣ ਦਿਆਂ ਵੀ ਮੈਂ ਸਾਰੇ ਕੰਮ ਮੈਂ ਮਸਲੇ ਹੱਲ ਕਰ ਸਕਦਾ ਕਹਿੰਦਾ ਮੈਂ ਬੀਬੀਆਂ ਵਾਲੇ ਮਸਲੇ ਵੀ ਹੱਲ ਕਰ ਦੂੰ ਬੰਦਾ ਪੁੱਛੇ ਤੂੰ ਮਾਮਾ ਗਰੀ ਦੀ ਬੁੱਢੀ ਚਲ ਗਈ ਤੁਮਕੜਾ ਥੱਲੇ ਪੈਦਲ ਲੰਘਾ ਜਾ ਕੇ ਐ ਗੱਲ ਕਿ ਨਹੀਂ ਮਸਲੇ ਤਾਂ ਚਲਦੇ ਹੋਏ ਥੋੜਾ ਸ਼ਬਦਾ ਦੀ ਮਰਿਆਦਾ ਰੱਖਿਆ ਮਰਿਆਦਾ ਮਰੀਉਦਾ ਮੈਂ ਸਾਰੀ ਖਜ਼ਾਨੇ ਜੀ ਪਾ ਲੀਨਾ ਜਦੋਂ ਮੈਂ ਇੱਥੇ ਆਉਣਾ ਸਿੱਧਾ ਆਉਂਦੀ سپورਟ ਹੁੰਦਾ ਤੁਹਾਨੂੰ ਪਤਾ ਹੈ ਨਾ ਇੱਕ ਚੀਜ਼ ਨਿਹੰਗ ਸਿੰਘਾਂ ਦੇ ਇੱਕੋ ਗੇਰ ਹੁੰਦਾ ਗਾਂ ਦਾ ਉਹ ਮਰਦੇ ਕਿਉਂ ਆ ਗਾਂ ਦਾ ਕਰਕੇ ਕਿਉਂਕਿ ਉਹਨਾਂ ਨੂੰ ਪਿੱਛੇ ਜੇ ਪਿੱਛੇ ਵੇਖ ਲਿਆ ਫੇਰ ਰਾਜ ਖਤਮ ਜਰਾਜ ਬਣਨਾ ਹੀ ਨਹੀਂ ਹੈ ਰਾਜ ਅੱਜ ਨਹੀਂ ਬਣਦਾ ਪਿਆ ਉਹਦਾ ਕਾਰਨ ਕੀ ਹੈ ਅਸੀਂ ਪਿੱਛੇ ਨੂੰ ਵੇਖਦੇ ਆ ਨਿਆਣੇ ਵੇਖਦੇ ਆ ਘਰ ਵਾਲੀ ਵੇਖਦੇ ਆ ਜਾਇਦਾਦ ਵੇਖਦੇ ਆ ਗੱਡੀਆਂ ਕਾਰਾਂ ਵੇਖਦੇ ਆ ਜਿਹੜੀਆਂ ਸਾਲੀਆਂ ਕਿਸ਼ਤਾਂ ਦੇ ਲਈਆਂ ਉਹਨਾਂ ਚੀਜ਼ਾਂ ਲੇ ਵੇਖਦੇ ਆ ਝੂਠੀ ਦੁਨੀਆ ਦੇ ਅੱਜ ਉਹ ਕੁਝ ਵੇਖਦੇ ਪੈਸਾ ਰੋ ਝੂਠੀ ਐ ਮੈਂ ਵੀ ਝੂਠਾ ਤੁਸੀਂ ਵੀ ਝੂਠਾ ਅੱਜ ਜੋ ਹਰੀਆਲੀ ਵਰੀਆਲੀ ਵੇਖਦੇ ਸਭ ਕੁਝ ਝੂਠ ਝੂਠ ਐ ਸੱਚ ਤੇ ਕਿਵਲੇਗਾ ਟਾਲਾ ਸਚਾਈ ਮੌਤ ਹੀ ਐ ਨਾ ਮੌਤ ਤੋਂ ਗਾੜੀ ਤੇ ਕੁਝ ਨਹੀਂ ਹੈਗਾ ਜਦੋਂ ਲੋਕ ਮੌਤਾਂ ਲੈ ਵੇਖਣਗੇ ਦੁਨੀਆ ਤੇ ਜਿੱਤ ਹੋ ਜਾਣੀ ਐ ਦੁਨੀਆ ਜ਼ਿੰਦਗੀ ਵਾਲੇ ਵੇਖਦੀ ਐ ਇਸ ਕਰਕੇ ਜੱਦੀ ਨਹੀਂ ਪਈ ਮੈਂ ਗਾਂ ਨੂੰ ਵੇਖਦਾ ਮੈਂ ਕਹਿੰਦਾ ਆਜੇ ਮੌਤ ਤੇ ਆਜੇ ਜਦੋਂ ਮੌਤ ਆਵੇ ਹੱਸ ਕੇ ਉਹਨੂੰ ਤਾਂ ਸਵਾਗਤ ਕਰੋ ਇਹ ਥੋੜਾ ਮੁੜ ਕੇ ਚੱਡਿਆ ਪੋ ਲੈ ਕੇ ਹਾਂਜੀ ਸਾਸਰੀ ਕਾਲਜੀ ਗਲਤੀ ਹੋ ਗਈ ਸਾਡੇ ਤੋਂ ਗਲਤੀ ਗੁਲਤੀ ਨਹੀਂ ਕੋਈ ਵੀ ਜੋ ਕਿਹਾ ਠੋਕੇ ਕਿਹਾ ਉਨੇ ਬਾਬੇ ਵਾਲ ਮੇਰਾ ਧਿਆਨ ਹੋਇਆ ਅਸਲ 'ਚ ਮੈਂ ਅੱਜ ਜਾਣਾ ਚਾਹਣਾ ਹੈ ਮੈਂ ਤੇ ਨਾ ਜਾਣ ਦਾ ਕਾਰਨ ਮੇਰਾ ਪਤਾ ਕੀ ਆ ਮੈਂ ਕਹਿੰਨਾ ਵੀ ਉਹ ਬਾਬੇ ਜਿਹੜਾ ਸ਼ਕਤੀਆਂ ਸ਼ੁਕਤੀਆਂ ਸਾਰੀਆਂ ਇਕੱਠੀਆਂ ਕਰ ਲੇ ਸਮਝ ਤੇ ਗੱਲ ਉਹ ਸਾਰੀਆਂ ਸ਼ਕਤੀਆਂ ਇਕੱਠੀਆਂ ਕਰ ਲੈਣ ਮੈਂ ਉਹਨੂੰ ਇਹ ਕਹਿ ਦੇਣਾ ਵੀ ਅਸੀਂ ਜ਼ਿਆਦਾ ਨਹੀਂ ਦਾਕੀ ਨਹੀਂ ਹੰਗਾਵਾਗੇ 10 15 ਨਹੀਂ ਹੰਗਾਵਾਗੇ ਠੀਕ ਆ ਤੇ ਸਾਰੀਆਂ ਤੇਰੀਆਂ ਸ਼ਕਤੀਆਂ ਵੇਖਾਂਗੇ ਵੀ ਕਿੰਨੀਆਂ ਕ ਤੇਰੀਆਂ ਸ਼ਕਤੀਆਂ ਹਿਲਦੀਆਂ ਤੇ ਕਿੰਨਾ ਕ ਹਲਾਰਾ ਸਾਨੂੰ ਮਾਰਦੀਆਂ ਤੇ ਜੇ ਉਹਦੀ ਸ਼ਕਤੀ ਨੇ ਮੈਨੂੰ ਨਾ ਹਲਾਇਆ ਬਾਬਾ ਮੈਂ ਮੈਲਾ ਦਣਾ ਜੇ ਫਿਰ ਨਾ ਕਿਉਂ ਠੀਕ ਆ ਕਿਉਂਕਿ ਪੰਜਾਬ ਚ ਅਸੀਂ ਪਖੰਡ ਨਹੀਂ ਹੋਣ ਦੇਣਾ ਪਖੰਡ ਖਤਮ ਕਰਨਾ ਠੀਕ ਆ ਮੈਂ ਲੰਮਾ ਸਮਾਂ ਮੇਰੇ ਹਿਸਾਬ ਦੇ ਨਾਲ ਮੈਂ 7-8 ਮਹੀਨੇ ਹੋ ਗਏ ਗੈਰ ਪਾ ਨਾ ਤੇ ਅੱਜ ਮੈਂ ਸਾਹਮਣੇ ਆ ਗਿਆ ਮੇਰਾ ਸਾਹਮਣੇ ਆਉਣ ਦਾ ਕਾਰਨ ਵੀ ਇਹੋ ਆ ਮੈਂ ਸੋਚਦਾ ਸ਼ਾਇਦ ਕੋਈ ਨੌਜਵਾਨ ਉੱਠੂਗਾ ਜਿਹੜਾ ਗਾਂ ਹੋ ਕੇ ਪਰ ਹਰ ਕਿਸ ਨੂੰ ਬਾਹਰ ਜਾਣ ਦੀ ਲਾਲਸਾ ਵਾ ਹਰ ਕਿਸ ਨੂੰ ਇਹ ਆ ਮੇਰੇ ਤੇ ਪਰਚਾ ਨਾ ਹੋ ਜੇ ਹਰ ਕਿਸ ਨੂੰ ਇਹ ਆ ਵੀ ਜੇ ਪਰਚਾ ਹੋ ਗਿਆ ਤੇ ਮੁੜ ਕੇ ਅੰਦਰ ਚੱਲ ਜਾਣਾ ਸਾਡੇ ਮਗਰ ਨਹੀਂ ਕਹਿੰਦੇ ਮੈਂ ਹੈ ਕੋਣ ਹੈ ਜਿਹਦੀ ਤੁਸੀਂ ਬਾਰ-ਬਾਰ ਗੱਲ ਕਰ ਰਹੇ ਹੋ ਮੈਂ ਤਾਂ ਲੁਧਿਆਣੇ ਦਾ ਸੁਨੀਕਾ ਮੈਂ ਤਾਂ ਦੇਖਿਆ ਨਹੀਂ ਕੋਈ ਬਾਬਾ ਹੈ ਬਾਬਾ ਇੱਥੇ ਉਹਦਾ ਇੰਸਟਾਗ੍ਰam ਦੇ ਉੱਤੇ ਉਹਦੀ ਆਈਡੀ ਜੀ ਵੀ ਹੈਗੀ ਆ ਉਹਦੇ ਨੰਬਰ ਵੀ ਦਿੱਤਾ ਵਾ ਉਹਦੀ ਘਰ ਵਾਲੀ ਫੋਨ ਚੱਕਦੀ ਆ ਉਹਦੀ ਪੀਏ ਬਣੀ ਛਰਿਆ ਉਹ ਨੰਬਰ ਚੱਕਦੀ ਆ ਉਹ ਜੀ ਬਾਬਾ ਜੀ ਨੂੰ ਮਿਲਣ ਆ ਤੇ ਹੁਣ ਮੈਂ ਬਾਬਾ ਜੀ ਨੂੰ ਮਿਲਣ ਆ ਰਿਹਾ ਤੁਹਾਡੇ ਬਾਪੇ ਬਾਬਾ ਤੁਹਾਡਾ ਹੋਗੇ ਸਾਡਾ ਬਾਬਾ ਨਹੀਂ ਸਾਡਾ ਬਾਬਾ ਇੱਕੋ ਹੀ ਆ ਧੰਨ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਧੰਨ ਕਰਗੀਤਾ ਰਪਾਤਸ਼ਾਹ ਮਹਾਰਾਜ ਧੰਨ ਗੁਰੂ ਨਾਨਕ ਦੇਵ ਸੱਚਾ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸਾਡੇ ਜਿਹੜੇ ਗੁਰੂ ਆ ਬਾਕੀ ਲੱਲੀਆਂ ਫੱਲੀਆਂ ਨੂੰ ਅਸੀਂ ਕੱਖ ਨਹੀਂ ਮੰਨਦੇ ਇਹ ਸਭ ਲੀਲੀਆਂ ਫੀਲੀਆਂ ਆ ਸੰਸਾਰ ਦਾ ਦੁਨੀਆ ਦਾ ਇੱਕੋ ਹੀ ਕੁੰਡਲੀਆ ਸਾਪਿਆ ਬਸ ਮਗਰ ਮਾਸ਼ੋ ਨਿਹੰਗ ਸਿੰਘ ਆ ਅਸੀਂ ਨਿਹੰਗ ਸਿੰਘ ਜੜਿਆ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਣਾ ਪਿਓ ਮੰਨਦੇ ਉਹਨੂੰ ਹੀ ਬਾਬਾ ਕਹਿੰਦੇ ਆ ਬਾਕੀਆਂ ਨੂੰ ਕਿ ਕੋ ਕੱਖ ਨਹੀਂ ਮੰਨਦੇ ਇਹਨੂੰ ਸਤਕਾਰ ਕਰਦੇ ਆ ਧਰਮਾ ਸਾਰਿਆਂ ਦਾ ਲੇਕਿਨ ਇਹ ਮੰਨਦੇ ਮੁੰਦੇ ਨਹੀਂ ਕਿਸੇ ਨੂੰ ਆਹੀਂ ਸਿਰਫ ਗ ਕਲਗੀਧਰ ਪਾਤਸ਼ਾਹ ਨੂੰ ਮੰਨਦੇ ਆ ਇਹ ਬਾਬਾ ਉਹਨਾਂ ਪਖੰਡੀ ਲੋਕਾਂ ਦਾ ਜਿਹੜੇ ਪਖੰਡ ਵੇਖਣ ਵਾਸਤੇ ਜਾਂਦੇ ਜਿਨ੍ਹਾਂ ਨੂੰ ਪਖੰਡ ਪਸੰਦ ਆ ਉਹ ਭੈਣ ਯਕੋ ਸਾਰੀ ਦਿਹਾੜੀ ਦਿਹਾੜੀਆਂ ਕਰਾ ਕੇ ਉੱਥੇ ਬੁੰਡ ਖਸਾ ਕੇ ਮੁੜ ਕੇ ਜਾ ਕੇ ਸਾਲੇ ਉਹ ਜਿਹੇ ਬਾਬਿਆਂ ਦੇ ਟੂਏ ਹੀ ਦੇ ਦਿੰਨੇ ਆ ਦੱਸੋ ਮੈਨੂੰ ਅਕਲ ਨੂੰ ਹੱਥ ਮਾਰੋ ਤੁਹਾਡੇ ਆਪਣੇ ਨਿਆਣਿਆਂ ਦੀਆਂ ਤੁਹਾਡੀਆਂ ਲੋੜਾਂ ਨਹੀਂ ਪੂਰੀਆਂ ਹੁੰਦੀਆਂ ਉਹਨਾਂ ਵਾਸਤੇ ਬੈਂਕਾਂ ਜਾ ਕੇ ਤੁਸੀਂ ਉੱਥੇ ਜਾ ਲੋਨ ਚੁੱਕ ਚੁੱਕ ਕੇ ਕਰਜ਼ੇ ਚੁੱਕ ਚੁੱਕ ਕੇ ਤੁਸੀਂ ਬੱਚੇ ਪੜਾਉਂਦੇ ਪਏ ਉਹ ਜਿਹੇ ਪਖੰਡੀਆਂ ਦੇ ਮਗਰ ਜਾ ਕੇ ਤੁਸੀਂ ਲੱਖਾਂ ਰੁਪਏ ਖਰਾਬ ਕਰਦੇ ਆ ਉਹ ਮੂਰਖੋ ਅਕਲ ਨੂੰ ਹੱਥ ਮਾਰੋ ਜੇ ਇਨਸਾਨ ਵਿੱਚ ਇਡੀ ਤਾਕਤ ਹੁੰਦੀ ਤੇ ਲੋਕਾਂ ਨੇ ਭਗਵਾਨ ਦੀ ਆਦਰਾਂ ਨਹੀਂ ਕਰਨੇ ਠੀਕ ਆ ਬਾਬੇ ਦਾ ਨਾਮ ਦੱਸਣਾ ਕਿ ਸਿੱਧਾ ਕਾਰਵਾਈ ਕਰਨੀ ਆ ਨਹੀਂ ਨਹੀਂ ਨਾਮ ਨੂੰ ਕੀ ਦੱਸਣਾ ਲੋਕਾਂ ਨੂੰ ਪਤਾ ਲੱਗ ਜਾਣਾ ਆਪੇ ਕਿਹੜਾ ਬਾਬਾ ਤੁਹਾਨੂੰ ਵੀ ਪਤਾ ਫੋਟੋ ਲਾ ਰਹੇ ਨਹੀਂ ਤੁਸੀਂ ਤੁਸੀਂ ਮੇਰੇ ਮੂੰਹੋਂ ਦਾ ਨਾਮ ਨਾ ਬਕਾਓ ਕਿਉਂਕਿ ਮੇਰੀ ਇੱਕ ਆਦਤ ਬਣ ਚੁੱਕੀ ਮੈਂ ਥੋੜੇ ਕੁ ਸਮੇਂ ਪਹਿਲਾਂ ਕਿ ਸਿੱਖਿਆ ਨਾਮ ਨਹੀਂ ਲੈਣਾ ਬਸ ਜਦੋਂ ਮੂਸੇ ਵਾਲਾ ਕਹਿੰਦਾ ਨਾ ਵੀ ਬਸ ਬੋਲਣ ਦਿਓ ਤੇ ਆਪ ਇੱਕ ਵਾਰੀ ਬੋਲੋ ਅਗਲਾ ਬੰਦਾ ਬਿਲਕਦਾ ਰਹੇ ਜੇ ਮੈਂ ਕਹਿੰਦਾ ਬਾਬੇ ਨੂੰ ਫੋਨ ਲਾ ਹੀ ਲੋ ਤੁਸੀਂ ਆ ਲਾਓ ਨੰਬਰ ਮੇਰੇ ਸਾਹਬ ਨਾਲ ਦੇਓ ਨੰਬਰ ਕਾਕਾ ਦਾ ਦੇਉ ਮੈਨੂੰ ਮੈ ਫੋਨ ਲਾਉਣਾ ਜੇ ਬਾਬਾ ਚੱਕ ਲੂਗਾ ਤੇ ਮੈਂ ਹੁਣੇ ਗੱਲ ਕਰਦਾ ਦੂਜਾ ਦੇ ਆਪਣੇ ਵਾਲਾ ਆ ਚੱਕ ਮੈਂ ਨਾ ਆ ਤੁਹਾਡੇ ਸਾਹਮਣੇ ਲੱਗਾ ਫੋਨ ਲਾਉਣ ਠੀਕ ਆ ਜੇ ਬਾਬਾ ਚੱਕ ਲਿਆ ਬਾਬੇ ਨੇ ਤੇ ਮੈਂ ਉਹਨੂੰ ਦੱਸੂਗਾ ਮੈਂ ਇੱਕ ਹਫਤੇ ਬਾਅਦ ਆਉਂਗਾ ਠੀਕ ਆ ਮੈਂ ਕੋਈ ਲੋਕਲਕਾਰ ਨਹੀਂ ਕੋਈ ਵੀ ਕੰਮ ਕਰਦਾ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਮੈਂ ਇੱਕ ਹਫਤੇ ਬਾਅਦ ਜਾਉਂਗਾ ਠੀਕ ਆ ਤੇ ਮੈਂ ਉਹਨਾਂ ਨਾਲ ਗੱਲ ਵੀ ਕਰਕੇ ਆਉਂ ਕਿਹੜੀ ਸ਼ਕਤੀ ਤੇਰ ਕੋ ਭੈਣ ਮੇਰਾ ਸੈਟਿੰਗ ਤਾਂ ਨਹੀਂ ਮਸ਼ਹੂਰ ਕਰਨਾ ਤੈਨੂੰ ਦੇਖੋ ਕਾਦੀ ਸੈਟਿੰਗ ਬਾਬਾ ਅਜੇ ਤੱਕ ਬਾਬਾ ਜੰਮਿਆ ਕੋਈ ਸਾਡਾ ਬਾਬਾ ਸਾਨੂੰ ਇੱਕੋ ਹੀ ਬਾਬਾ ਸਾਡੇ ਤੇ ਕਿਰਪਾ ਕਰਦਾ ਗੁਰੂ ਨਾਨਕ ਸਾਹਿਬ ਇਹ ਤਾਂ ਨਹੀਂ ਵੀ ਭਾਨ ਸਿੰਘ ਅਗਲੀ ਨੇ ਕਿਹਾ ਵੀ ਹਾਂ ਤੈਨੂੰ ਮਸ਼ਹੂਰ ਕਰੋ ਤੇਰੇ ਖਿਲਾਫ ਵਿਰੋਧ ਕਰੋ ਆ ਵੇਖੋ ਨਾ ਮੈਨੂੰ ਕੋਈ 10 ਲੱਖ ਨਾਲ 20 ਲੱਖ ਨਾਲ 1 ਕਰੋੜ ਨਾਲ ਵੀ ਖਰੀਦ ਸਕਦਾ ਦੁਨੀਆ ਤੇ ਇਹੋ ਜਿਹਾ ਪੈਦਾ ਨਹੀਂ ਹੋਇਆ ਜਿਹੜਾ ਮੈਨੂੰ ਖਰੀਦ ਲੈ ਠੀਕ ਆ ਮੈਨੂੰ ਸਿਰਫ ਖਰੀਦ ਸਕਦਾ ਤੇ ਮੇਰਾ ਬਾਬਾ ਨਾਨਕ ਖਰੀਦ ਸਕਦਾ ਦੁਨੀਆ ਤੇ ਹੋਰ ਬੰਦਾ ਕੋਈ ਨਹੀਂ ਖਰੀਦ ਸਕਦਾ ਤੋਂ ਇੱਕ ਗੱਲ ਮੇਰੀ ਕਵਰ ਸੋਚ ਕੇ ਵੇਖੀ ਜਿੰਨੀਆਂ ਵੱਡੀਆਂ ਮੇਰੇ ਤੇ ਮੁਸ਼ਕਲਾਂ ਆਈਆਂ ਜੱਡੀਆਂ ਵੱਡੀਆਂ ਮੁਸੀਬਤਾਂ ਆਈਆਂ ਜੇ ਮੇਰੇ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਉਹਨੇ ਗੋਡੇ ਢੇਕਣੇ ਸੀ ਉਹਨੇ ਚੀਕਾਂ ਮਾਰਨੀਆਂ ਸੀ ਲਲਕੜੀਆਂ ਕੱਢਣੀਆਂ ਸੀ ਹਾਏ ਦੁਹਾਈ ਰੱਬ ਦੀ ਅੱਜ ਤੱਕ ਦਾ ਰਿਕਾਰਡ ਬੋਲਦਾ ਮਾਝਾ ਵਾਲੇ ਜਰਨੈਲ ਦਾ ਕਿਸੇ ਦਾ ਨਾਂ ਲੈ ਕੇ ਨਹੀਂ ਗਾੜੀ ਆਏ ਆਪਣੇ ਦਮ ਤੇ ਆਏ ਗੁਰੂ ਦੇ ਨਾਂ ਦੇ ਉਹ ਸਦਕਾ ਆਪਾਂ ਨੂੰ ਦੁਨੀਆ ਦੇ ਉੱਤੇ ਜੋ ਵੀ ਲੋਕ ਜਾਣਦੇ ਆ ਉਹਦੀ ਕਿਰਪਾ ਸਦਕਾ ਆਲੇ ਮਾ ਬਾਬੇ ਨੂੰ ਲੱਗਾ ਜੇ ਲਾਉਣ ਫੋਨ ਪਰ ਬਾਬੇ ਨੇ ਕਹਣਾ ਹਾਂ ਜੀ ਬਾਪਾ ਨਹੀਂ ਕਿਹੜੀ ਗੁਫਾ ਚ ਵੜਿਆ ਆਹ ਹੰਦਾ ਵੀ ਟੂੰ ਟੂੰ ਕਰੀ ਜਾਂਣਾ ਭਾਈ ਬਾਪਿਆਂ ਕੋ ਤੇ ਆਈਫੋਨ ਆ ਸਾਡੇ ਕੋ ਤੇ ਉਦਾਂ ਦਾ ਹੀ ਆ ਨਾ ਫਿਰ ਉਸ ਹਿਸਾਬ ਨਾਲ ਜਾਰੀ ਦੇ ਜੀ ਬਾਪਾ ਇਹ ਫੋਨ ਨਹੀਂ ਚੱਲਦਾ ਵੀ ਲੱਗਦਾ ਜਾਂ ਮਿਲਦਾ ਨਹੀਂ ਪਿਆ ਬਾਪਾ ਭਾਵੇਂ ਕੁੰਡਲੀ ਮਾਰ ਕੇ ਬੈਠਾ ਹੋਵੇ ਤੁਸੀਂ ਫੋਨ ਨਾਉਂਦੇ ਫਿਰਦੇ ਜੇ ਹਾਂ ਦੁਬਾਰਾ ਲਾਵਾਂ ਕੱਟ ਕੇ ਕਰੀ ਦੁਬਾਰਾ ਲਾਵਾਂ ਲਾ ਜੀ ਦੁਬਾਰਾ ਲਾਤਾ ਜੇ ਉਹ ਮੁਰਤੇ ਆਕੂ ਦੇ ਬਾਬੇ ਨੂੰ ਮੈਂ ਪੱਕਾ ਲਾਈਵ ਕਹੂੰਗਾ ਵੀ ਬਾਬਾ ਹੀ ਤਾਂ ਨਿਆ ਕਰਾਮਾ ਦੀਆਂ ਸ਼ਕਤੀਆਂ ਦੇਖਣ ਨਹੀਂ ਆ ਰਿਹਾ ਕਿਹੜਾ ਕਿਹੜਾ ਤੁਹਾਡੇ ਅੰਦਰ ਗੋਲਾ ਫੇਟ ਹੋਇਆ ਸਾਰਾ ਕੱਢ ਦਿਆਂਗੇ ਬਾਹਰ ਹੈਂ ਭੂਤ ਪ੍ਰੇਤ ਜਿਹੜੇ ਨਾ ਸਾਰੇ ਹੀ ਨੰਗ ਸਿੰਘ ਸੈੱਟ ਕਰ ਦਿੰਦੇ ਬਾਹਰ ਕਰ ਦਿੰਦੇ ਆ ਜਿਹੜੇ ਕਈ ਕਹਿੰਦੇ ilm ਹਾਂ ਹੀ ਵਸ ਕੀਤੇ ਸੀ ਆ ਉਹ ਕੀਤਾ ਸੀ ਆ ਕੀਤਾ ਸਾਡੇ ਸਾਹਮਣੇ ਕੋਈ ilm ਲੂਮ ਨਹੀਂ ਕੰਮ ਕਰਦਾ ਤੁਸੀਂ ਇੱਕ ਚੀਜ਼ ਨੋਟ ਕਰਕੇ ਵੇਖੋ ਜਦੋਂ ਮੈਂ ਪਹਿਲਾਂ ਲੁਧਿਆਣੇ ਤੋਂ ਤੁਰ ਲੱਗਾ ਸੀ ਦਸੇ ਤੋਂ ਮਨ ਮੇਰੇ ਸਾਬ ਨੰਨੂ ਲਾਡੋ ਵਾਲਾ ਰੋਡ ਦੇ ਉੱਤੇ ਹੀ ਗਲੇ ਕਹਤਾ ਕੋਈ ਗੱਲ ਨਹੀਂ ਬਾਬਾ ਜੀ ਤੁਹਾਡਾ ਕੰਮ ਹੋ ਗਿਆ ਤੁਹਾਨੂੰ ਜਾਣ ਦੀ ਲੋੜ ਨਹੀਂ ਹਾਂ ਹੁਣ ਮਤਲਬ ਦੁਬਾਰਾ ਹੀ ਹੋਣ ਵਾਲਾ ਇਟ ਵਾਸ ਦੁਬਾਰਾ ਮੈਂ ਹੁਣ ਇਹ 10 ਬੈਸ ਦੇ ਮੈਚ ਵੀ ਜਾ ਸਕਦਾ ਹਾਂ ਲੇਕਿਨ ਨਹੀਂ ਮੈਂ ਕੰਮ ਉਹ ਕਰਦਾ ਨਾ ਜਿਹਦੇ ਵਿੱਚ ਨਾ ਲੋਕ ਆਪ ਕੋ ਮੈਂ ਫੋਨ ਲਾ ਰਿਹਾ ਨੰਬਰ ਉਹਨੇ ਦਿੱਤਾ ਬਾਬੇ ਨੇ ਪਾਹੂ ਆ ਵੇਖ ਲੋ ਜਿਹੜੇ ਪਖੰਡੀਆਂ ਦੇ ਤੁਸੀਂ ਜਾ ਕੇ ਪਿੱਛਾ ਘਸੌੜੇ ਜੇ ਨਾ ਉਹ ਉਹ ਫੋਨ ਨਹੀਂ ਚੱਕਦੇ ਠੀਕ ਆ ਤੇ ਉਹਨਾਂ ਦੇ ਪੰਜ ਪੰਜ ਲੱਖ ਦੇ ਫੋਨ ਲਈ ਫਿਰਦੇ ਭੈਣ ਦੇ ਵੀਰੋ ਹੈ ਅਸੀਂ ਸੱਚ ਦੇ ਰਾਹ ਤੁਰਦੇ ਸਾਡੇ ਕੋਲ ਕਿੰਨੇ ਕੁ ਲੱਖ ਦਾ ਫੋਨ ਹੋਗਾ ਇਹ ਕੋਈ ਤਾਂ ਐਂਡਰੋਇਡ ਰੱਖੀ ਹੋਵੇ ਬਸ ਇਹ ਨਿਸ਼ਾਨੀ ਉਹਨਾਂ ਭੈਣੀਆਂ ਕਵਾਤੇ ਉਹਨਾਂ ਨੂੰ ਸੁਣਾ ਦਿਓ ਜਿਹੜੇ ਮੈਨੂੰ ਕਹਿੰਦੇ ਆਰਐਸਐਸ ਬੀਜੇਪੀ ਦਾ ਬੰਦਾ ਤੁਸੀਂ ਦੱਸੋ ਜੇ ਮੈਂ ਸਰਕਾਰੀ ਬੰਦਾ ਮੇਰੇ ਕੋਲ ਤੇ ਭੈਣ ਚ ਆਈਫੋਨ ਹੋਣਾ ਚਾਹੀਦਾ ਮੇਰੇ ਕੋਲ ਰੇਂਜ ਰੋਵਰ ਫੋਰਚੂਨਰ ਚਾਹੀਦੀ ਐ ਡਰਾਈਵਰ ਚਾਹੀਦੀ ਮੈਂ ਤੇ ਅੱਜ ਵੀ ਬੁੱਤ ਤੇ ਬਰੀਜਾ ਦੇ ਤੁਰੇ ਫਿਰਦਾ ਕੀ ਚਾਹੁੰਦੇ ਵੇਖ ਜੀਏ ਇਹ ਕੀ ਚਾਹੁੰਦੇ ਦੱਸੋ ਮੈਨੂੰ ਏ ਦੱਸਣੇ ਕਰੀ ਪੀ ਹਾਂ ਬਈ ਜਿਹੜੇ ਵੀ ਕਹਿ ਦਿੰਦੇ ਆ ਜਿਹੜੇ ਵਿਚਾਰੇ ਗਰੀਬ ਬਾਬੇ ਨੇ ਨਾ ਤੁਸੀਂ ਉਹਨਾਂ ਦੇ ਮਗਰ ਹੀ ਪੈਂਦੇ ਹੋ ਜਿਹੜੇ ਅਮੀਰ ਹੈ ਨਾ ਉਹਨਾਂ ਦੇ ਅਸੀਂ ਕਹਾਦਾ ਗਰੀਬ ਆ ਬਾਬਾ ਹੀ ਮੈਂ ਵਧੀਆ ਜਿੰਦੀ ਨਹੀਂ ਆ ਰਹੇ ਲੈਣ ਡਿਆ ਕਰੋੜਾਂ ਰੁਪਈਆ ਦੇ ਲੋਕਾਂ ਦੇ ਬਚਨ ਕਰ ਰਿਹਾ ਉਹਦੇ ਤੇ ਬਚਣਾ ਹੋਊਗਾ ਤਾਂ ਪਤਾ ਫੇਲ ਲੱਗਣਾ ਮੈਂ ਤਾਂ ਇੱਕ ਤਾਂ ਸੁਣਿਆ ਚਲੋ ਮੈਂ ਕਹਿੰਦਾ ਇੱਕ ਇੱਕ ਬੰਦੇ ਤੋਂ 100000 ਰੁਪਏ ਲਈ ਜਾਂਦਾ ਬਾਬਾ ਜੀ 100000 ਲੈਣ ਡਿਆ ਕੋਈ ਨਹੀਂ ਫਿਰ ਉਹਨੂੰ ਕਹਿੰਦਾ ਜੰਨਾ ਖਜ਼ਾਨਾ ਇਕੱਠਾ ਕਰ ਲੈ ਕਰ ਲੈ ਹੁਣ ਇੱਕ ਹਫ਼ਤੇ ਬਾਅਦ ਤੇਰਾ ਪਟਾਕਾ ਪਾਵਾਂਗੇ ਕਾਕਾ ਤਗੜਾ ਰਹੀਂ ਹੁਣ ਮਿਲਾਂਗੇ ਤੈਨੂੰ ਤਗ ਬਾਕੀ ਪਹਿਲ ਦੇ ਆਧਾਰ ਤੇ ਵੇਖੋ ਭਾਈ ਅਸੀਂ ਬਾਬੇ ਨਾਲ ਸਵਾਲ ਹੀ ਕਰਨੇ ਆ ਤੇ ਮੀਡੀਆ ਦੇ ਰਾਹੀਂ ਸਵਾਲ ਕਰਾਂਗੇ ਜੇ ਤੇ ਸਾਡੇ ਸਵਾਲਾਂ ਦੇ ਜਵਾਬ ਦੇ ਦਿੱਤੇ ਅਸੀਂ ਮੰਨਾਂਗੇ ਵਾਕਿਆ ਵੀ ਇਹਦੇ ਚ ਮਹਾਰਾ ਦੀ ਕੋਈ ਕੀਰਤੀ ਕੋਈ ਕਿਰਪਾ ਵਸਦੀ ਆ ਤੇ ਦੁਨੀਆ ਨੇ ਵੀ ਆਖਾਂਗੇ ਵੀ ਵਾਈ ਇਹਦੇ ਨਾਲ ਜੁੜੋ ਤੇ ਜੇ ਉਹਦਾ ਕੋ ਚਮਤਕਾਰਾ ਨਾ ਆਇਆ ਤੇ ਭਾਈ ਮੈਂ ਭਾਵੇਂ ਕੋਈ ਕਵਾਂ ਨਾ ਕਵਾਂ ਪਰ ਮੇਰੇ ਨਾਲ ਦੇ ਜਿਹੜੇ ਨਾ ਇਹ ਘਾਟੀ ਕੰਟਰੋਲ ਹੁੰਦੇ ਆ ਕਿਉਂਕਿ ਇਹ ਭੂਤ ਕੱਢਣ ਚ ਬਹੁਤ ਕਾਲੇ ਪੈਂਦੇ ਆ ਨਾ ਜਾਣ ਕੇ ਨਹੀਂ ਲੈਂਦੇ ਵੀ ਜੇ ਮੈਂ ਨਾਂ ਲੈ ਲਿਆ ਨਾ ਇੱਕ ਮੈਨੂੰ ਸੁਣੋ ਗੱਲ ਜੇ ਮੈਂ ਨਾਂ ਲੈ ਲਿਆ ਤੇ ਮੇਰੇ ਆ ਡਿਪਟੀ ਨੇ ਮੈਨੂੰ ਫੋਨ ਕਰੀ ਜਾਨੇ ਬਾਬਾ ਜੀ ਕਿਧਰ ਦੀ ਤਿਆਰੀ ਕਿੰਨੀ ਤਿਆਰੀ ਆ ਮੈਂ ਇਹ ਕਰਕੇ ਮੈਂ ਉਹ ਗੁਪਤ ਰੱਖਣਾ ਚਾਹਨਾ ਉਹ ਆਮ ਇੰਸਟਾਗ੍ਰਾਮ ਦਿੱਤੇ ਆ ਆ ਨੰਬਰ ਮੈਂ ਜਿਹੜਾ ਤੁਸੀਂ ਜਾਣਦੇ ਹੀ ਆ ਇੰਸਟਾਗ੍ਰਾਮ ਦੇ ਉੱਤੇ ਵੈਸੇ ਮੈਂ ਉਹਦਾ ਨਾਂ ਨੂੰ ਨਹੀਂ ਵੈਸੇ ਚੰਗੀ ਤਰ੍ਹਾਂ ਜਾਣਦਾ ਲੇਕਿਨ ਮੈਂ ਨਾਂ ਦੱਸਣਾ ਵੀ ਨਹੀਂ ਚਾਹਦਾ ਸਿੱਧਾ ਜਾ ਕੇ ਮਿਲਣਾ ਮੈਂ ਤੁਸੀਂ ਆਏਗਾ ਤੁਸੀਂ ਜਾਣ ਕੇ ਦੱਸਣਾ ਨਹੀਂ ਤੁਸੀਂ ਦੱਸ ਦੋ ਤੁਸੀਂ ਦੱਸ ਦੋ ਕੀ ਨਾਂ ਬਾਬੇ ਦਾ ਤੁਸੀਂ ਦੱਸੋ ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ ਤੁਸੀਂ ਇੱਕ ਵਾਰੀ ਦੱਸੋ ਸੰਤਾਨ ਨੂੰ ਵੀ ਨਾ ਕਿ ਇਸ ਬਾਬੇ ਦੇ ਜਿਹੜੇ ਬਾਬੇ ਦੇ ਤੁਸੀਂ ਦੱਸਿਆ ਤੁਸੀਂ ਕੀ ਕਹਿ ਰਹੇ ਹੋ ਬਾਬਾ ਇੱਥੇ ਬਾਬੇ ਦੇ ਠੀਕ ਠੀਕ ਆ ਤੁਹਾਡਾ ਇੱਕ ਐਮਪੀ ਵੀ ਸੁਣੀਦਾ ਲੁਧਿਆਣੇ ਦਾ ਵੀ ਬੜੀਆਂ ਚਵੜਾ ਮਾਰਨ ਧਿਆ ਕਦੀ ਜਾਤਾਂ ਐਮਪੀ ਕਿਹੜੇ ਐਮਪੀ ਐਮਪੀ ਦਾ ਦੋ ਨੇ ਲੁਧਿਆਣੇ ਦੇ ਇੱਕ ਇੱਕ ਰਵਨੀਤ ਬਿੱਟੂ ਰਾਜਾ ਆਪਣੇ ਰਾਜਾ ਬਿੱਟੂ ਦੇ ਵਿਚਾਰਾ ਉਦਾਂ ਹੀ ਖੁਸ਼ਕੁਆ ਫਿਰਦਾ ਬਿੱਟੂ ਹੁਣ ਲੁਧਿਆਣੇ ਦੇ ਰਹੇ ਨਹੀਂ ਪਰ ਲੁਧਿਆਣ ਹੈ ਤਾਂ ਚਲੋ ਉਹ ਵੀ ਹੋਣਾ ਐਮਪੀ ਨੇ ਰਾਜਾ ਵੜੇਂਗਰਾਂ ਕਾਫੀ ਮੈਂ ਵੇਖਣ ਡਿਆ ਵਾਂ ਵੀ ਕਦੀ ਜਾਤਾ ਪਾਤਾ ਦੇ ਉੱਤੇ ਬੋਲੀ ਜਾਂਦਾ ਉਹਨੂੰ ਇੱਕ ਗੱਲ ਦਾ ਪਤਾ ਨਹੀਂ ਵੇਖੋ ਮੈਂ ਹਰ ਭਾਈਚਾਰੇ ਨਾਲ ਆਪਣਾ ਪਿਆਰ ਆ ਪਿਆਰ ਰਊਗਾ ਭਾਉ ਇੱਕ ਗੱਲ ਸੁਣ ਲੈ ਮੇਰੀ ਰਾਜਾ ਇਧਰ ਧਿਆਨ ਦੇ ਭਾਵੇਂ ਤੇਰੀ ਸਰਕਾਰ ਹੋਵੇ ਭਾਵੇਂ ਤੇਰੀ ਉੱਤੇ ਤੇ ਭਾਵੇਂ ਤੇਰੀ ਥੱਲੇ ਹੋਵੇ ਸਰਕਾਰ ਸਾਨੂੰ ਨਹੀਂ ਫਰਕ ਪੈਣਾ ਕੋਈ ਵੀ ਇੱਕ ਮੇਰੀ ਸੁਣ ਲੈ ਗੱਲ ਇਹਨਾਂ ਮਜਬੀ ਸਿੰਘ ਅੰਗਰੇਟਿਆਂ ਨਾਲ ਪੰਗੇ ਨਾ ਲੈ ਇਹਨਾਂ ਦਾ ਕਿਲਾ ਠੋਕਿਆ ਨਾ ਮੁੜ ਕੇ ਤੇਰੀ ਹਵਾ ਨਹੀਂ ਕਿਸੇ ਪਾਸੇ ਨਿਕਲਦੇ ਨੀ ਇਹਨਾਂ ਨੇ ਠੀਕ ਆ ਇਹ ਕਰਕੇ ਥੋੜਾ ਟੇਕੇ ਰਹਿ ਤੇ ਦੂਜੀ ਗੱਲ ਇਹ ਆ ਭਾਵੇਂ ਤੂੰ ਐਮਪੀ ਆ ਭਾਵੇਂ ਤੂੰ ਐਮਐਲਏ ਆ ਤੂੰ ਜੋ ਮਰਜੀ ਆ ਯਾਰ ਤੂੰ ਨਿਕਲ ਕੇ ਬੱਚਿਆਂ ਦੇ ਸਿਰਾਂ ਦੇ ਉੱਤੇ ਉਹਨਾਂ ਦੇ ਕੇਸ ਫੜ ਕੇ ਟੂ ਟੂ ਕਰਨ ਢਿਆਂ ਤੇ ਜੇ ਤੇਰੀ ਟੂ ਟੂ ਕਰਾਤੀ ਤੇ ਫੇਰ ਫੇਰ ਕੀ ਕਰ ਲੇਗਾ ਦੱਸ ਮੈਨੂੰ ਕੋਈ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰ ਲਓ ਯਾਰ ਤੁਸੀਂ ਸਿਰਾਂ ਤੇ ਪੱਗਾਂ ਬੰਨ ਕੇ ਸਿੱਖੀ ਦਾ ਮਜ਼ਾਕ ਉਡਾਉਂਦੇ ਬਹਿ ਜੇ ਤੁਸੀਂ ਸਿਰਾਂ ਦੇ ਉੱਤੇ ਪੱਗਾਂ ਬੰਨ ਕੇ ਪੰਜਾਬ ਦੇ ਵਿੱਚ ਜਾਤਾਂ ਪਾਤਾਂ ਦਾ ਕੋਡ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੱਢਿਆ ਸੀ ਉਹ ਕੋਡ ਤੁਸੀਂ ਪੰਜਾਬ ਦੇ ਵਿੱਚ ਮੋੜ ਤੋਂ ਦੁਹਰਾ ਰਹੇ ਆਂ ਅੱਜ ਦੇ ਤੁਸੀਂ ਪੰਜਾਬ ਦੇ ਵਿੱਚ ਵੇਖ ਲਓ ਜੱਟ ਦੀ ਕੁੜੀ ਮਜਬੀ ਸਿੱਖ ਨਾਲ ਵਿਆਹ ਕਰਾ ਰਹੀ ਮਜਬੀ ਸਿੱਖਾਂ ਦੀ ਕੁੜੀ ਜੱਟ ਨਾਲ ਵਿਆਹ ਕਰਾਉਂਦੀ ਜੱਟ ਨਾਲ ਵਿਆਹ ਕਰਾਉਂਦੀ ਕਰਾਉਂਦੀ ਕਿ ਨਹੀਂ ਕਰਾਉਂਦੀ ਕੋਈ ਜਾਤ ਨਹੀਂ ਕੋਈ ਪਾਤ ਨਹੀਂ ਇੱਥੇ ਮਹਾਰਾ ਕਹਿੰਦੇ ਜਾਤ-ਕੋਤ ਸੰਗਨ ਕੀ ਦੰਗਾ ਦੰਗਾ ਹੀ ਸਤਗੁਰ ਤੇ ਮੰਗਾ ਜਦੋਂ ਸਾਡੇ ਮਹਾਰਾ ਨੇ ਸਾਡੀ ਜਾਤ ਦੰਗਾ ਰੱਖੀ ਆ ਫਿਰ ਇਹੋ ਜਿਹੇ ਲੀਲੀਆਂ ਫੀਲੀਆਂ ਸਾਨੂੰ ਕਿਹੜੇ ਕਿਹੜੇ ਰਾਵਾਂ ਤੇ ਤੁਰ ਰਹੀਆਂ ਤੇ ਮੈਂ ਪੰਜਾਬ ਦੇ ਵੱਸਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਇੱਕ ਗੱਲ ਕ ਇਹਨਾਂ ਰਾਜਨੀਤਿਕ ਲੈਟਰਾਂ ਦੇ ਭੈਣ ਹੱਕਾਂ ਦੇ ਮਗਰ ਲਾ ਕੇ ਆਪਣਾ ਪਿੱਛਾ ਚੌੜਾ ਨਾ ਕਰਵਾਓ ਪਿੰਡਾਂ ਦੇ ਵਿੱਚ ਜਾਤਾਂ ਪਾਤਾਂ ਨੂੰ ਘੱਟ ਕੇ ਇਨਸਾਨੀਅਤ ਦੇ ਰਾਹ ਤੇ ਤੁਰੋ ਪਿੰਡਾਂ ਦੇ ਵਿੱਚ ਜਿੰਨੇ ਗੁਰੂ ਘਰ ਆ ਇੱਕ ਗੁਰੂ ਘਰ ਕਰੋ ਇੱਕ ਜੇ 4 4 10 ਦਾ ਰੱਖੇ ਦੋ ਗੁਰੂ ਘਰ ਕਰ ਲਓ ਦੋ ਗੁਰੂ ਘਰ ਉਹਨਾਂ ਦੀ ਚੰਗੀ ਤਰ੍ਹਾਂ ਸੇਵਾ ਕਰੋ ਉਹ ਗਰੰਤੀ ਸਿੰਘਾਂ ਨੂੰ ਚੰਗੀ ਤਰ੍ਹਾਂ ਸੰਭੋਜਾਂ ਉਹ ਸਿੱਖੀ ਦਾ ਚੰਗਾ ਪ੍ਰਚਾਰ ਤੇ ਪ੍ਰਸਾਰ ਕਰ ਸਕਣ ਜੇ ਜਾਤਾਂ ਪਾਤਾਂ ਦਾ ਕੋੜ ਤੁਸੀਂ ਬਣਾ ਕੇ ਰੱਖੋਗੇ ਤੇ ਜੇ ਇਹ ਮੈਂ ਹੁਣ ਕਹਿਣਾ ਚਾਹੁੰਦਾ ਵੀ ਜਿੰਨੂੰ ਮਰਜ਼ੀ ਪੰਜਾਬ ਚ ਗਾੜੀ ਲਾ ਕੇ ਤੋਰ ਲੋ ਉਹਨੂੰ ਅਗਲੇ ਜੇਲ੍ਹ ਚ ਸੁੱਟਣਾ ਜੇਲ੍ਹ ਚ ਕਿਉਂ ਸੁੱਟਣਾ ਜੇਲ੍ਹ ਚ ਸੁੱਟਣ ਦਾ ਮੇਨ ਕਾਰਨ ਇਹ ਆ ਕਿਉਂਕਿ ਉਹਨਾਂ ਨੂੰ ਸਰਕਾਰ ਨੂੰ ਵੀ ਪਤਾ ਵੀ ਇਹਨਾਂ ਦੀ ਆਪਸੀ ਇਤفاق ਨਹੀਂ ਹੈਗਾ ਕਿਉਂਕਿ ਜੱਟ ਨੂੰ ਮੜੀ ਜੀ ਐਂ ਕਰਤੀ ਵੀ ਹਾਂ ਬਈ ਇਹ ਦੇ ਆਪਣੇ ਖਾਮੇ ਆ ਉਹ ਐ ਹੋ ਜਾਂਦਾ ਤੇ ਜੇ ਉਹਨੂੰ ਗਾੜੀ ਜਿਹੜਾ ਕੰਮ ਵਾਲਾ ਵਾ ਉਹਨੂੰ ਇਹ ਕਹੇ ਤਾਂ ਵੀ ਤੈਨੂੰ ਤੇ ਥੱਲੇ ਲਾ ਕੇ ਰਾਦਾ ਉਹ ਕਹਿੰਦਾ ਈਸ਼ਾ ਸਰਕਾਰਾਂ ਹਮੇਸ਼ਾ ਅਮੀਰ ਤੇ ਗਰੀਬ ਨੂੰ ਪਾੜ ਕੇ ਰੱਖਦੀਆਂ